Majha worldwide ਤੇ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰੋਗਰਾਮ ਦੇ ਵਿੱਚ ਇੱਕ ਖਾਸ ਕਿਤਾਬ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਜਿਹੜੀ ਕਿਤਾਬ ਮੈਂ ਲੈ ਕੇ ਆਇਆ, ਇਹ ਸਿੱਖ ਇਤਿਹਾਸ ਤੇ ਸਰਕਾਰ ਏ ਖ਼ਾਲਸਾ ਬਾਰੇ ਬਹੁਤ ਅਹਿਮ ਦਸਤਾਵੇਜ਼ ਹੈ, ਬਹੁਤ ਅਹਿਮ ਜਾਣਕਾਰੀ ਸਾਨੂੰ ਪ੍ਰਦਾਨ ਕਰਦੀ ਹੈ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਗਿਆ ਹੈ। ਕਿਤਾਬ ਦਾ ਨਾਮ ਹੈ ਬਹੁ-ਮੁੱਲੇ ਇਤਿਹਾਸਕ ਲੇਖ ਤੇ ਸੰਪਾਦਕ ਕਰਨ ਵਾਲੀ ਸ਼ਖਸੀਅਤ ਬਹੁਤ ਕਮਾਲ ਦੀ ਹੈ, ਸਰਦਾਰ ਕਰਮ ਸਿੰਘ ਹਿਸਟੋਰੀਅਨ, ਜਿਨ੍ਹਾਂ ਨੇ ਸਿੱਖ ਇਤਿਹਾਸ ਦੀ ਵਿਗਿਆਨਕ ਲੀਹਾਂ ਉੱਤੇ ਖੋਜ ਪੜਤਾਲ ਕਰਨ ਦੀ ਪਹਿਲੀ ਵਾਰ ਕੋਸ਼ਿਸ਼ ਕੀਤੀ। ਉਹਨਾਂ ਨੇ ਸਿੱਖ ਇਤਿਹਾਸ ਦੇ ਮੌਖਿਕ ਸਰੋਤਾਂ ਨੂੰ ਇਕੱਠਿਆਂ ਕਰਨ ਦਾ ਮਹਾਨ ਕੰਮ ਛੋਹਿਆ ਤੇ ਆਪਣੀ ਸਾਰੀ ਜ਼ਿੰਦਗੀ ਇਸ ਸੇਵਾ ਦੇ ਲੇਖੇ ਲਾ ਦਿੱਤੀ। ਇਸ ਲੇਖ ਸੰਗ੍ਰਹਿ ਵਿੱਚ ਸਿੱਖ ਇਤਿਹਾਸ ਦੀਆਂ ਉਲਝੀਆਂ ਤੰਦਾਂ ਨੂੰ ਸੁਲਝਾਉਣ ਦਾ ਸ਼ਾਇਦ ਇਹ ਪਹਿਲੀ ਵਾਰੀ ਯਤਨ ਸੀ। ਸਿੱਖ ਇਤਿਹਾਸਕਾਰੀ ਦੀ ਸੀਮਾ ਤੇ ਸੰਭਾਵਨਾ ਨੂੰ ਨਿਸ਼ਚਿਤ ਕਰਨ ਵਾਲੇ ਇਹ ਲੇਖ ਭਵਿੱਖ ਵਿੱਚ ਹੋਣ ਵਾਲੀ ਇਤਿਹਾਸਕ ਖੋਜ ਦੇ ਬੰਨ੍ਹ ਨੂੰ ਬੰਨ੍ਹਦੇ ਹਨ। ਇਸ ਕਿਤਾਬ ਨੂੰ ਮੈਂ ਗੱਲ ਕਰਾਂ ਤਾਂ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਹੈ। ਇਹਨੂੰ ਚਾਰ ਕਿਆਰੀਆਂ ਦਾ ਨਾਮ ਦਿੱਤਾ ਗਿਆ ਹੋਇਆ। ਇਹਦੀ ਪਹਿਲੀ ਕਿਆਰੀ ਦੇ ਵਿੱਚ ਸਿੱਖ ਇਤਿਹਾਸ ਦੀ ਲੋੜ ਅਤੇ ਗੁਰੂ ਸਾਹਿਬਾਂ ਦਾ ਸਮਾਂ, ਤਕਰੀਬਨ 11 ਲੇਖ ਸ਼ਾਮਲ ਨੇ। ਦੂਸਰੀ ਕਿਆਰੀ ਦੇ ਵਿੱਚ ਸਿੱਖ ਰਾਜ ਤੇ ਸਿੱਖ ਦਰਬਾਰ, ਮਹਾਰਾਜਾ ਰਣਜੀਤ ਸਿੰਘ ਜੀ ਤੇ ਲਾਹੌਰ ਦਰਬਾਰ ਦੇ ਗੁੱਝੇ ਤੇ ਦਰਦਨਾਕ ਹਾਲਾਤ ਨੇ, ਜਿਹਦੇ ਵਿੱਚ 13 ਮੁੱਖ ਲੇਖ ਨੇ ਤੇ 7 ਲੇਖ ਕਰਮ ਸਿੰਘ ਹਿਸਟੋਰੀਅਨ ਹੋਰਾਂ ਦੇ ਨੇ। ਇਸ ਤੋਂ ਬਾਅਦ ਅਗਲਾ ਜ਼ਿਕਰ ਹੈ ਤੀਸਰੀ ਕਿਆਰੀ ਦਾ, ਜਿਹਦੇ ਵਿੱਚ ਸਿੱਖ ਸੁਧਾਰਕ ਲਹਿਰਾਂ ਦਾ ਜ਼ਿਕਰ ਹੈ, ਜੋ ਸਿੱਖ ਰਾਜ ਤੋਂ ਲੈ ਕੇ ਹੁਣ ਤੱਕ ਸਿੱਖ ਪੰਥ ਵਿੱਚ ਪੈਦਾ ਹੋਈਆਂ, ਉਹਨਾਂ ਦਾ ਵਰਣਨ ਕੀਤਾ ਗਿਆ। ਚੌਥੇ ਨੰਬਰ ਤੇ ਸਿੱਖ ਸੂਰਬੀਰਾਂ, ਮਹਾਂਪੁਰਸ਼ਾਂ ਤੇ ਸ਼ਹੀਦਾਂ ਦੇ ਪ੍ਰਸੰਗ ਨੇ ਔਰ ਉਹਦੇ ਨਾਲ ਹੁਕਮਨਾਮੇ, ਅਹਿਦਨਾਮੇ ਤੇ ਕੁਝ ਇਤਿਹਾਸਕ ਸਾਹਿਤ ਬਾਰੇ ਬਹੁਤ ਰੌਚਕ ਤੇ ਦਿਲਚਸਪ ਜਾਣਕਾਰੀ ਦਿੱਤੀ ਹੋਈ ਹੈ। ਇਹ ਜੋ ਲੇਖ ਨੇ, ਇਹ ਵੱਖ-ਵੱਖ ਵਿਦਵਾਨਾਂ ਵੱਲੋਂ ਲਿਖੇ ਹੋਏ ਨੇ, ਜਿਵੇਂ ਭਾਈ ਵੀਰ ਸਿੰਘ ਜੀ ਹੋ ਗਏ, ਭਾਈ ਕਾਹਨ ਸਿੰਘ ਨਾਭਾ, ਲਾਲਾ ਕਿਰਪਾ ਸਾਗਰ, ਸਰਦਾਰ ਸ਼ੇਰ ਸਿੰਘ ਕਸ਼ਮੀਰ, ਅਕਾਲੀ ਕੌਰ ਸਿੰਘ, ਬੀਬੀ ਜਸਵੰਤ ਕੌਰ, ਲਾਲ ਰਾਮ ਮਨਚੰਦਾ, ਬਾਬਾ ਬੁੱਧ ਸਿੰਘ, ਤੇਜਾ ਸਿੰਘ ਤੇ ਸਰਦੂਲ ਸਿੰਘ ਕਵੀਸ਼ਰ, ਮਾਨ ਸਿੰਘ ਵਕੀਲ, ਗੰਡਾ ਸਿੰਘ, ਸੋਢੀ ਹਜ਼ਾਰਾ ਸਿੰਘ, ਹੀਰਾ ਸਿੰਘ ਦਰਦ, ਯਾਨੀ ਅਜਿਹੀਆਂ ਉਹ ਸ਼ਖਸੀਅਤਾਂ ਜਿਨ੍ਹਾਂ ਨੇ ਇਤਿਹਾਸ ਉੱਤੇ ਬਹੁਤ ਕਾਰਜ ਕੀਤਾ। ਔਰ ਵੱਡ ਆਕਾਰ ਕਿਤਾਬ ਹੈ, ਤਕਰੀਬਨ ਇਹਦੇ 272 ਪੰਨੇ ਨੇ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਸਿੰਘ ਬ੍ਰਦਰਸ ਅੰਮ੍ਰਿਤਸਰ ਨੇ ਤੇ ਕਿਤਾਬ ਦੀ ਕੀਮਤ ਕੋਈ 500 ਰੁਪਏ ਹੈਗੀ ਹੈ। ਔਰ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ, ਵਿਚਾਰਨ ਯੋਗ ਹੈ, ਵਾਚਣ ਯੋਗ ਹੈ ਤੇ ਸਿੱਖ ਪਰਿਵਾਰਾਂ ਦੇ ਵਿੱਚ ਇਹ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ। ਔਰ ਖਾਸ ਤੌਰ ਤੇ ਉਹ ਜਾਣਕਾਰੀ ਜੋ ਸਰਕਾਰ ਏ ਖ਼ਾਲਸਾ ਤੇ ਮਹਾਰਾਜਾ ਰਣਜੀਤ ਸਿੰਘ ਦਰਬਾਰ ਨਾਲ ਜੁੜੀ ਹੋਈ ਹੈ, ਉਹ ਬਹੁਤ ਹੀ ਉਮਦਾ ਹੈ, ਬਹੁਤ ਦਿਲਚਸਪ ਹੈ ਤੇ ਬਹੁਤ ਸਟੀਕ ਜਾਣਕਾਰੀ ਹੈ, ਜੋ ਸਾਨੂੰ ਉਸ ਰਾਜ ਦੇ ਬਾਰੇ ਬਹੁਤ ਕੁਝ ਦੱਸਦੀ ਹੈ, ਜੋ ਸ਼ਾਇਦ ਅੱਜ ਵੀ ਕਿਤੇ ਨਾ ਕਿਤੇ ਸਮੇਂ ਦੀਆਂ ਸਰਕਾਰਾਂ ਨੂੰ ਅਪਣਾਉਣ ਦੀ ਲੋੜ ਹੈ ਕਿ ਕਿਸ ਢੰਗ ਦੇ ਨਾਲ ਉਹ ਸਾਰਾ ਰਾਜ ਪ੍ਰਬੰਧ ਕੀਤਾ ਜਾਂਦਾ ਸੀ। ਉਹਦੇ ਨਾਲ ਡੋਗਰਾ ਗਰਦੀ ਦੀਆਂ ਘਟਨਾਵਾਂ ਦੇ ਬਾਰੇ ਵੀ ਸਾਨੂੰ ਬਹੁਤ ਨੇੜੇ ਤੋਂ ਰੂਬਰੂ ਕਰਾਉਂਦੀ ਹੈ ਤੇ ਬਹੁਤ ਸਾਰੇ ਜਿਹੜੇ ਜੋ ਜ਼ਿਕਰ ਨੇ ਉਹ ਸੱਚ ਦੇ ਜ਼ਿਆਦਾ ਨੇੜੇ ਪ੍ਰਤੀਤ ਹੁੰਦੇ ਨੇ, ਕਿਉਂਕਿ ਇਹਦੇ ਵਿੱਚ ਕੁਝ ਅੱਖੀਂ ਦੇਖੇ ਵਾਕਿਆਤ ਵੀ ਜ਼ਿਕਰ ਨੇ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਰਾਜ ਦਾ ਪਤਨ ਹੁੰਦਾ ਆ ਤੇ ਕਿਵੇਂ ਡੋਗਰਾ-ਗਰਦੀ ਸਮੁੱਚੇ ਸਰਕਾਰ-ਏ-ਖ਼ਾਲਸਾ ਰਾਜ ਨੂੰ ਖਤਮ ਕਰਦੀ ਹੈ। ਕੁੱਲ ਮਿਲਾ ਕੇ ਇਹ ਕਿਤਾਬ ਇੱਕ ਇਤਿਹਾਸਕ ਦਸਤਾਵੇਜ਼ ਹੈ ਤੇ ਹਰ ਸਿੱਖ ਪਰਿਵਾਰ ਦੇ ਵਿੱਚ ਇਹ ਕਿਤਾਬ ਮੈਂ ਸਮਝਦਾ ਵੀ ਜ਼ਰੂਰੀ ਤੌਰ ਤੇ ਹੋਣੀ ਚਾਹੀਦੀ ਹੈ, ਤਾਂ ਕਿ ਉਹ ਜਾਂ ਉਹਨਾਂ ਦੇ ਬੱਚੇ ਇਸ ਕਿਤਾਬ ਦੇ ਨੇੜੇ ਆ ਸਕਣ ਤੇ ਆਪਣੇ ਅਨਮੋਲ ਅਮੀਰ ਵਿਰਸੇ, ਵਿਰਾਸਤ ਤੇ ਸੱਭਿਆਚਾਰ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ ਸਕਣ, ਯਤਨ ਕਰ ਸਕਣ। ਉਮੀਦ ਕਰਦਾ ਕਿਤਾਬ ਬਾਰੇ ਸੰਖੇਪ ਚਰਚਾ ਇਹਦੇ ਵਿੱਚ ਕੀ ਹੈ ਤੁਹਾਨੂੰ ਦੱਸਿਆ ਹੈ, ਚੰਗੀ ਲੱਗੀ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਚੈਨਲ Majha worldwide subscribe ਕਰਦੇ ਜਾਇਓ। ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਇੱਕ ਹੋਰ ਨਵੀਂ ਕਿਤਾਬ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।